ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦਾ ਆਪਾਂ ਬਾਰ੍ਹਵਾਂ ਸੈੱਟ ਕਰਦੇ ਪਏ ਹਾਂ ਬੇਟਾ। ਸੰਤਾਲੀ ਨੰਬਰ ਪੈਰੇ ਤੇ ਆ ਗਏ, ਧਿਆਨ ਨਾਲ ਦੇਖੋ, ਬਾਰ੍ਹਵੇਂ ਸੈੱਟ ਦਾ ਤੀਜਾ ਪੈਰਾ ਇਹ ਕਹਿੰਦਾ, ਮਨੁੱਖ ਨੂੰ ਆਪਣੇ ਕੰਮਾਂ ਉੱਤੇ ਅਧਿਕਾਰ ਹੈ। ਮਨੁੱਖ ਨੂੰ ਆਪਣੇ ਕੀਤੇ ਅਨੁਸਾਰ ਫਲ ਮਿਲਦਾ ਹੈ। ਚੰਗੇ ਕਰਮ ਕਰਨ ਵਾਲਿਆਂ ਨੂੰ ਵੀ ਚੰਗਾ ਫਲ ਮਿਲਦਾ ਹੈ। ਤਾਂ ਚੰਗੇ ਕਰਮ ਵਾਲੇ ਕਰਮ ਵਾਲਿਆਂ ਨੂੰ ਚੰਗਾ ਫਲ ਮਿਲਦਾ ਬੇਟਾ, ਇਹ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਹਾਂ। ਮਾੜੇ ਕੰਮਾਂ ਦਾ ਨਤੀਜਾ ਵੀ ਮਾੜਾ ਹੁੰਦਾ ਹੈ। ਕੰਮ ਕਰਨਾ ਬੀਜ ਬੀਜਣ ਵਾਂਗ ਹੈ। ਜਿਵੇਂ ਬੀਜ ਬੀਜਿਆ ਜਾਂਦਾ ਹੈ, ਉਸੇ ਤਰ੍ਹਾਂ ਫਲ ਵੀ ਹੁੰਦਾ ਹੈ। ਜੇਕਰ ਕੋਈ ਵਿਦਿਆਰਥੀ ਸਖਤ ਮਿਹਨਤ ਦੇ ਮਾਰਗ 'ਤੇ ਚੱਲਦਾ ਹੈ ਤਾਂ ਉਸ ਨੂੰ ਸਫਲਤਾ ਅਤੇ ਸੰਤੁਸ਼ਟੀ ਦਾ ਫਲ ਮਿਲਦਾ ਹੈ। ਬੇਟਾ, ਤੁਹਾਡੇ ਚੋਂ ਜਿਹੜੇ ਬੱਚੇ ਦਿਨ ਪਰ ਰਾਤ ਇੱਕ ਕਰਨਗੇ, ਉਹ ਨਵੋਦਿਆ 'ਚ ਚਲੇ ਜਾਣਗੇ, ਸਿਲੈਕਸ਼ਨ ਹੋ ਜੂਗੀ ਉਹਨਾਂ ਨੂੰ। ਦੂਸਰਾ ਵਿਦਿਆਰਥੀ ਧੋਖਾਧੜੀ ਅਤੇ ਧੋਖੇ ਦੀ ਜ਼ਿੰਦਗੀ ਬਤੀਤ ਕਰਦਾ। ਕੌਣ? ਜਿਹੜਾ ਮਿਹਨਤ ਨਹੀਂ ਕਰਦਾ, ਠੱਗੀਆਂ ਠੋਰੀਆਂ ਦਾ ਕੰਮ ਕਰਦਾ, ਉਸ ਨੂੰ ਸਾਰੀ ਉਮਰ ਚੋਰੀਆਂ, ਧੋਖੇ ਅਤੇ ਧੋਖੇਬਾਜ਼ਾਂ ਦੇ ਵਿਚਕਾਰ ਰਹਿਣਾ ਪੈਂਦਾ ਹੈ। ਠੀਕ ਹੈ, ਜਿਹੜਾ ਮਾੜੇ ਕੰਮ ਕਰਦਾ ਆ। ਮਾੜੇ ਲੋਕਾਂ ਵਿੱਚ ਰਹਿਣਾ ਸਜ਼ਾ ਹੈ। ਇਸ ਲਈ ਮਨੁੱਖ ਨੂੰ ਨੇਕ ਕਰਮ ਕਰਦੇ ਰਹਿਣਾ ਚਾਹੀਦਾ ਹੈ। ਇਸ ਤੋਂ ਮਨ ਨੂੰ ਸੱਚਾ ਸੁੱਖ ਮਿਲਦਾ ਹੈ। ਤਾਂ ਆਪਾਂ ਬੇਟਾ ਪਹਿਲਾਂ ਪੈਰਾ ਕੀਤਾ ਸੀ ਵੀ ਇਹ ਮਨੁੱਖਾ ਜੀਵਨ ਆ ਜਿਹੜਾ ਕਰਮ ਭੂਮੀ ਆ। ਅੱਗੇ ਕਹਿੰਦਾ, ਮਨੁੱਖ ਨੂੰ ਕਿਸ ਚੀਜ਼ ਉੱਤੇ ਅਧਿਕਾਰ ਹੈ? ਸਮੇਂ ਉੱਤੇ, ਕੁਦਰਤ ਉੱਤੇ, ਕਰਮ ਉੱਤੇ, ਜੀਵਨ ਉੱਤੇ। ਤਾਂ ਮੁੱਖ ਰੂਪ ਵਿੱਚ ਬੇਟਾ ਕਰਮ ਦੇ ਉੱਤੇ ਅਧਿਕਾਰ ਹੈ ਮਨੁੱਖ ਦਾ। ਠੀਕ ਹੈ, ਮਨੁੱਖ ਆਪਣੀ ਮਰਜ਼ੀ ਨਾਲ ਚੰਗੇ ਜਾਂ ਮਾੜੇ ਕਰਮ ਕਰ ਸਕਦਾ ਹੈ। ਮਾੜੇ ਕੰਮ ਦਾ ਨਤੀਜਾ ਕੀ ਹੁੰਦਾ ਹੈ? ਬੁਰਾ, ਚੰਗਾ, ਅਜੀਬ ਕੋਈ ਨਹੀਂ, ਬੁਰਾ। ਮਾੜੇ, ਬੁਰਾ ਵੀ ਮਾੜਾ ਹੀ ਹੋ ਗਿਆ ਨਾ। ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ ਹੈ। ਅੱਗੇ ਆ ਗਿਆ, ਕਹਿੰਦਾ ਕੰਮ ਕਰਨਾ ਕਿਸ ਦੇ ਬਰਾਬਰ ਹੈ? ਕੰਮ ਕਰਨ ਵਾਂਗ, ਸੋਨੇ ਵਾਂਗ, ਬੀਜ ਬੀਜਣ ਵਾਂਗ, ਭੋਜਨ ਵਰਗਾ। ਤਾਂ ਕੰਮ ਕਰਨਾ ਬੀਜ ਬੀਜਣ ਵਾਂਗ, ਆਪਾਂ ਪੈਰੇ 'ਚ ਪੜ੍ਹ ਲਿਆ, ਫਿਰ ਉਹਦਾ ਕਰਮ ਦਾ ਫਲ ਆਉਂਦਾ ਆ। ਠੀਕ ਹੈ ਬੇਟਾ, ਅੱਗੇ ਆ ਗਿਆ, ਮਿਹਨਤ ਦੇ ਰਾਹ 'ਤੇ ਚੱਲਣ ਵਾਲੇ ਵਿਦਿਆਰਥੀ ਕਿਸ ਤਰ੍ਹਾਂ ਦੇ ਨਤੀਜੇ ਪ੍ਰਾਪਤ ਕਰਦੇ ਹਨ? ਈਰਖਾ, ਆਦਰ ਤੇ ਪਿਆਰ, ਸਫਲਤਾ ਤੇ ਸੰਤੁਸ਼ਟੀ, ਧੋਖਾਧੜੀ ਤੇ ਧੋਖਾਧੜੀ। ਸਫਲਤਾ ਅਤੇ ਸੰਤੁਸ਼ਟੀ ਦੇ ਨਤੀਜੇ ਪ੍ਰਾਪਤ ਕਰਦੇ, ਉਹਨਾਂ ਨੂੰ ਬੜੀ ਖੁਸ਼ੀ ਮਿਲਦੀ, ਸੰਤੁਸ਼ਟੀ ਮਿਲਦੀ ਵੀ ਅਸੀਂ ਮਿਹਨਤ ਕੀਤੀ ਤੇ ਅਸੀਂ ਸਫਲ ਹੋ ਗਏ। ਮਿਹਨਤ ਦਾ ਵਿਰੋਧੀ ਸ਼ਬਦ ਕੀ ਹੈ? ਮਿਹਨਤੀ, ਨਿਰਾਸ਼ਾ, ਬੇਰੁਜ਼ਗਾਰ, ਆਲਸ। ਮਿਹਨਤੀ ਤੇ ਆਲਸੀ। ਠੀਕ ਹੈ ਬੇਟਾ, ਬੀ ਵਨ ਜਿਹੜਾ ਇਹਦਾ ਰਾਈਟ ਆਨਸਰ ਹੈ। ਇਹਦੇ ਨਾਲ ਹੀ ਇਹ ਪੈਰਾ ਕੰਪਲੀਟ ਹੋ ਗਿਆ ਬੇਟਾ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।